ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਗੁਰੂ ਰੂਪ ਸਾਧ ਸੰਗਤ ਜੀਓ ਅੱਜ ਦਾ ਮਹਾਨ ਵਾਕ ਕਈ ਛੰਦ ਨੇ ਕਈ ਸ਼ਲੋਕ ਨੇ ਪਰ ਮੂਲ ਵਿਚਾਰ ਇੱਕੋ ਹੀ ਹੈ ਸਾਰੇ ਛੰਡਾਂ ਦੇ ਵਿੱਚ ਸਾਰੇ ਸ਼ਲੋਕਾਂ ਦੇ ਵਿੱਚ ਕਿ ਉਹ ਉੱਚਾ ਹੈ ਉੱਚਾ ਹੈ ਬਹੁਤ ਉੱਚਾ ਹੈ ਫਿਰ ਵੀ ਅੱਜ ਉਚਾਈ ਨੂੰ ਲੰਬਾਈ ਨੂੰ ਗਹਿਰਾਈ ਨੂੰ ਸੈਸ ਨੇ ਨਾਪਿਆ ਹੈ ਸੂਰਜ ਦੀ ਬੁਲੰਦੀ ਵੀ ਉਹਨਾਂ ਨੇ ਦੱਸ ਦਿੱਤੀ ਹੈ ਬਈ ਇਤਨਾ ਉੱਚਾ ਹੈ ਚੰਦਰਮਾ ਦੀ ਉਚਾਈ ਵੀ ਉਹਨਾਂ ਨੇ ਦੱਸ ਦਿੱਤੀ ਹੈ ਸਾਗਰ ਦੀ ਗਹਿਰਾਈ ਵੀ ਉਹਨਾਂ ਨੇ ਦੱਸ ਦਿੱਤੀ ਹੈ ਭਈ ਪ੍ਰਸ਼ਾਂਤ ਮਹਾਸਾਗਰ ਪੈਸੀਫਿਕ ਸੀ ਘਟ ਤੋਂ ਘਟ 30000 ਫੁੱਟ ਗਹਿਰਾ ਹੈ ਵਰਜ਼ ਕੇ ਮਨੁਖ ਦਾ ਸ਼ੌਕ ਹੈ ਇਹ ਜੋ ਵਸਤੂ ਹੈ ਨਾਪ ਲਈਏ ਤੋਲ ਲਈਏ ਕਿਤਨੀ ਉੱਚੀ ਹੈ ਕਿਤਨੀ ਗਹਿਰੀ ਹੈ ਏ ਆਦ ਕਾਲ ਤੋਂ ਮਨੁੱਖ ਦਾ ਸ਼ੌਕ ਰਿਆ ਹੈ ਮਨੁੱਖ ਦੀ ਸਮਝ ਦੇ ਚ ਇਹ ਗੱਲ ਆਈ ਹੈ ਨਾਪਣੈ ਤੋਲਨੈ ਉਚਾਈ ਨਾਪਣੀ ਹੈ ਗਹਿਰਾਈ ਨਾਪਣੀ ਹੈ ਲੰਬਾਈ ਨਾਪਣੀ ਉੱਚਾ ਹੈ ਉੱਚਾ ਹੈ ਕਿਤਨਾ ਕ ਹੈ ਤੋ ਫਿਰ ਮਹਾਰਾਜ ਕਹਿ ਦਿੰਦੇ ਨੇ ਕਹਿਣ ਨਾ ਜਾਈ ਅਕਤ ਨਹੀਂ ਕਹਿ ਸਕਦੇ ਨਹੀਂ ਕਹਿ ਸਕਦੇ ਜੋ ਨਾ ਪਿਆ ਹੈ ਨਹੀਂ ਕਹਿ ਸਕਦੇ ਚਾਹੇ ਗਹਿਰਾਈ ਨਾ ਪੀਏ ਚਾਹੇ ਉਚਾਈ ਨਾ ਪੀਏ ਇਹ ਜਿਹੜਾ ਸ਼ਬਦ ਹੈ ਨੇਤ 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 ਬਣ ਤਣ ਕਹਿ ब्रह्म भिन्न भी नेथ नेथ कहंत वेदः वेद कह रहे ने नेथ नेथ नेति दा मतलब है ए नहीं है ए नहीं है ए नहीं है अखरी अर्थ ए नहीं ने ने, ने ने ए नहीं है ए नहीं है जो देखे है ए सीमा नहीं है जो आख्या है नेते नहीं है ये सीमा नहीं है जो सुनिया है ने थी ने थी ए सीमा नहीं है और इसे तरीके नाल जो सोचे है समझे है नेत नेत यह सीमा नहीं है नहीं है। जो सोचे है वो भी ठीक नहीं ਜੋ ਕਥਨ ਕੀਤਾ ਉਹ ਵੀ ਠੀਕ ਨਹੀਂ ਜੋ ਵੇਖਿਆ ਇਹ ਵੀ ਪੂਰਨ ਨਹੀਂ ਜੋ ਸੁਣਿਆ ਹੈ ਉਹ ਵੀ ਪੂਰਨ ਨਹੀਂ ਮਨੁੱਖ ਦੇ ਕੋਲੋਂ ਸਮਝਣ ਦੇ ਜਾਣਨ ਦੇ ਵਸੀਲੇ ਇਹ ਹੀ ਗਿਆਨ ਇੰਦਰੇ ਨੇ ਤੇ ਮਨ ਹੈ ਹੋਰ ਤੇ ਕੁਝ ਹੈ ਨਹੀਂ ਅਕਲ ਹੈ ਸਮਝ ਹੈ ਵਿਚਾਰ ਸ਼ਕਤੀ ਹੈ ਸੋਚ ਸ਼ਕਤੀ ਹੈ ਵੇਖਣ ਦੀ ਸ਼ਕਤੀ ਹੈ ਸੁਣਨ ਦੀ ਸ਼ਕਤੀ ਹੈ ਬੋਲਣ ਦੀ ਸ਼ਕਤੀ ਹੈ ਇਹਦੇ ਬਾਰੇ ਤੇ ਗੁਰਬਾਣੀ ਕਹਿੰਦੀ ਹੈ ਨੇਹ ਤੇ ਨੇਹ ਤ ਕਹੰਤ ਵੇਦਾ ਨੇਤੀ ਨੇਤੀ ਜੋ ਵੇਖੇ ਨਹੀਂ ਹੈ ਨਹੀਂ ਹੈ ਜੋ ਬਿਆਨ ਕੀਤਾ ਹੈ ਨਹੀਂ ਹੈ ਨਹੀਂ ਹੈ ਫਿਰ ਕਿਉਂ ਬਿਆਨ ਕੀਤਾ ਹੈ ਦੂਜਾ ਪ੍ਰਸ਼ਨ ਖੜਾ ਹੋਵੇਗਾ ਕਰਕ ਖੜੀ ਹੋਵੇਗੀ ਫਿਰ ਕਿਉਂ ਵੇਖਿਆ ਵੇਖਿਆ ਕਿਤਨਾ ਹੈ ਵੇਖ ਵੇਖ ਕੇ ਇਹ ਵੇਖਿਆ ਨਹੀਂਤੀ ਨਹੀਂਤੀ ਜੋ ਵੇਖਿਆ ਇਹ ਵੇਖਣ ਦੀ ਸੀਮਾ ਨਹੀਂ ਕਥਨ ਕੀਤਾ ਹੈ ਕਿ ਪੂਰਨ ਕਥਨ ਕਰ ਸਕਿਆ ਪਰ ਕਥਨ ਕਰ ਕਰਕੇ ਵੇਖਿਆ ਨਹੀਂਤੀ ਨਹੀਂਤੀ ਅਗਤ ਨਹੀਂ ਕਹਿ ਸਕਦੇ ਨਹੀਂ ਕਹਿ ਸਕਦੇ ਪੂਰੀ ਕੋਸ਼ਿਸ਼ ਕੀਤੀ ਹੈ ਸਮਝਣ ਦੀ ਜਾਣਨ ਦੀ ਫਿਰ ਜਾਣ ਜਾਣ ਕੇ ਇਹ ਜਾਣਿਆ ਨਹੀਂ ਤੇ ਨਹੀਂ ਤੇ ਜੋ ਮੈਂ ਜਾਣਿਆ ਇਹਦੀ ਸੀਮਾ ਹੈ ਜੋ ਹੈ ਉਹ ਅਸੀਮ ਹੈ ਜੋ ਮੈਂ ਕਥਨ ਕੀਤਾ ਹੈ ਇਹਦੀ ਸੀਮਾ ਹੈ ਔਰ ਜੋ ਹੈ ਉਹ ਅਸੀਮ ਹੈ ਜੋ ਮੈਂ ਸਮਝੇ ਉਹਦੀ ਸੀਮਾ ਹੈ ਔਰ ਜੋ ਹੈ ਉਹ ਅਸੀਮ ਹੈ ਇਹ ਚੰਦ ਤੇ ਸ਼ਲੋਕ ਕੁਝ ਇਸ ਤਰ੍ਹਾਂ ਬਿਆਨ ਪੈ ਕਰਦਾ ਹੈ ਇਸ ਸੰਬੰਧ ਵਿੱਚ ਅਗਰ ਕਿਸੇ ਦਾ ਕੋਈ ਐਸਾ ਦਾਵਾ ਹੋਵੇ ਮੈਂ ਜਾਣ ਲਿਆ ਪੂਰਾ ਕਿਉਂਕਿ ਇਸ ਤਰ੍ਹਾਂ ਦੇ ਦਾਵੇ ਕਰਨ ਵਾਲੇ ਦਾਸ ਨੂੰ ਤੇ ਹਰ ਸ਼ਹਿਰ ਦੇ ਵਿੱਚ ਮਿਲ ਜਾਂਦੇ ਨੇ ਦਾਵਾ ਹੁੰਦਾ ਅਸੀਂ ਜਾਣਦੇ ਹਾਂ ਸਾਨੂੰ ਸਭ ਪਤਾ ਹੈ ਇਸ ਤਰ੍ਹਾਂ ਦੇ ਦਾਵੇ ਕਰਨ ਵਾਲੇ ਕਰੀਬਨ ਕਰੀਬਨ ਹਰ ਸ਼ਹਿਰ ਦੇ ਵਿੱਚ ਮਿਲ ਜਾਂਦੇ ਨੇ ਪਰ ਇਸ ਤਰ੍ਹਾਂ ਦੇ ਕਹਿਣ ਵਾਲਾ ਮੈਂ ਨਹੀਂ ਜਾਣਦਾ ਨਹੀਂ ਜਾਣਦਾ ਜਾਣਨ ਦੀ ਕੋਸ਼ਿਸ਼ ਕੀਤੀ ਹੈ ਮੇਰੇ ਜਾਣਨ ਦੀ ਸੀਮਾ ਹੈ ਉਹ ਅਸੀਮ ਹੈ ਐਸਾ ਰੰਗ ਰਤੜਾ ਕਦੀ ਕਦਾਈ ਮਿਲਦਾ ਹੈ ਐਸੀ ਰੰਗੀ ਹੋਈ ਰੂਹ ਕਦੀ ਕਦਾਈ ਮਿਲਦੀ ਇਸ ਪਾਵਨ ਪਵਿੱਤਰ ਵਾਕਰੇ ਚ ਜੋ ਕੁਝ ਬਿਆਨ ਕੀਤਾ ਗਿਆ ਹੈ ਉਹ ਮੈਂ ਫਿਰ ਅਰਜ਼ ਕਰਦਿਆਂ ਮਨੁੱਖ ਦੇ ਕੁਲ ਸਮਝਣ ਦੇ ਕਿ ਵਸਈਲੇ ਇਹ ਗਿਆਨ ਇੰਦ੍ਰੇ ਨੇ ਤੇ ਮਨ ਹੈ ਬੁੱਧ ਹੈ ਲੇਕਿਨ ਉਸਨੂੰ ਆਖਿਆ ਗਿਆ ਮਨ ਬਾਣੀ ਬੁੱਧ ਤੋਂ ਭਰੇ ਭਰੇ ਮਨ ਆਪਣੇ ਵਿਚਾਰ ਦੇ ਚ ਨਿਰੰਕਾਰ ਨੂੰ ਨਹੀਂ ਲਿਆ ਸਕਦਾ ਬੁੱਧ ਉਸਨੂੰ ਸਮਝ ਦੇ ਚ ਨਹੀਂ ਲਿਆ ਸਕਦਾ zaban usnu kathne vich nahi liya sakda nahi liya sakda lekin aisa ve kathan kar kar ke bayan kita gaya hai ke akath hai itna te akath hai jo keh hai edi seema hai jo hai wo aseem hai jenu samjheya odi seema hai ਜੋ ਹੈ ਉਹ ਅਸੀਮ ਹੈ ਜੇ ਨੂੰ ਸੁਣਿਆ ਉਹਦੀ ਤੇ ਸੀਮਾ ਹੈ ਜੋ ਹੈ ਉਹ ਅਸੀਮ ਹੈ ਤੂੰ ਅਸੀਮ ਨੂੰ ਫਿਰ ਸਮਝਣ ਦਾ ਕਥਨ ਕਰਨ ਦਾ ਵੇਖਣ ਦਾ ਕੋਈ ਵਸੀਲਾ ਨਹੀਂ ਨਹੀਂ ਹੈ ਤੋਂ ਇੱਥੇ ਪਤਾ ਹੈ ਨਾਸਤਿਕਾਂ ਨੇ ਕੀ ਕਹਿ ਦਿੱਤਾ ਹੈ ਜੋ ਹੈ ਹੀ ਨਹੀਂ ਇਹ ਸੰਤ ਐਵੇਂ ਰੋਲਾ ਪਾਈ ਜਾਂਦੇ ਨੇ ਦੁਨੀਆ ਨੂੰ ਧੋਖਾ ਦੇ ਹੀ ਜਾਂਦੇ ਜੇ ਕਹਿੰਦੇ ਆ ਸਮਝਾਓ ਤੇ ਕਹਿੰਦੇ ਨੇ ਸਮਝ ਤੋਂ ਪਰੇ ਜੇ ਕਹਿੰਦੇ ਆ ਬਿਆਨ ਕਰੋ ਧੁੱਖ ਇਹਦੇ ਨਾਲ ਅਕਥ ਹੈ ਅਕਥ ਹੈ ਵਿਗਿਆਨ ਐਸਾ ਕਹਿੰਦਾ ਹੈ ਦੁਨੀਆ 'ਚ ਕੋਈ ਅਜੂਬਾ ਐਸਾ ਨਹੀਂ ਜੋ ਸਮਝ ਦੇ ਚ ਨਹੀਂ ਆ ਸਕਦਾ ਕੋਈ ਐਸਾ ਮੌਜੂਦਾ ਨਹੀਂ ਜੋ ਸਮਝ ਦੇ ਚ ਨਹੀਂ ਆ ਸਕਦਾ ਅੱਜ ਨਹੀਂ ਆਇਆ ਸਮਝ ਚ ਕੱਲ ਆ ਜਾਏਗਾ ਕੱਲ ਨਹੀਂ ਆਇਆ ਸਮਝ ਦੇ ਚ ਪਰਸੋਂ ਆ ਜਾਏਗਾ ਰੋਜ਼ ਰੋਜ਼ ਮਨੁੱਖ ਦੀ ਬੁੱਧ ਵਿਕਸਿਤ ਹੋ ਰਹੀ ਹੈ ਰੋਜ਼ ਰੋਜ਼ ਮਨੋਕਦੇ ਮਾਨਸਿਕ ਮੰਡਲ ਦਾ ਵਿਕਾਸ ਹੋ ਰਿਹਾ ਹੈ ਜੋ ਅੱਜ ਸਮਝਦੇ ਚ ਨਹੀਂ ਆਇਆ ਕੱਲ ਆ ਜਾਏਗਾ ਪਰ ਇਹ ਕਿਉਂ ਕਹਿੰਦੇ ਹੋ ਮਨ ਬਾਣੀ ਬੁੱਧ ਤੋਂ ਪਰੇ ਅਗਰ ਮਨ ਬਾਣੀ ਬੁੱਧ ਤੋਂ ਪਰੇ ਹੈ ਤਾਂ ਕਹਿੰਦਨ ਹੈ ਹੀ ਨਹੀਂ ਅਗਰ ਹੈ ਤੇ ਕੋਈ ਪ੍ਰੂਫ ਦਿਓ ਤੁਸੀਂ ਸਤਸੰਗੀ ਹੋ ਇਸ ਵਾਸਤੇ ਮੈਂ ਕਹਿ ਰਿਹਾ ਤੁਸੀਂ ਰੋਜ਼ ਦੇ ਸਰੋਤੇ ਹੋ ਸਮਝਦਾਰ ਹੋ ਇੱਕ ਵੀ अवतार प्रत्यक्ष प्रमाण नहीं दे सके एक भी, एक भी पूरन संत प्रत्यक्ष प्रमाण नहीं दे सके वक्त दी हुकूमतاں وقت دے باغی لوگ انہاں نو کہندے رہے تسی جھوٹھے جھوٹھے جے ہے تے প্রত্যক্ষ प्रमाण دیو बयान करो समझाओ करीबन करीबन सारियां ने कह दिता है महदूद है साड़ी, समझ, ओ ला महदूद है ला महदूद असीम है सीमत है साड़ी समझ, ओ असीम है ओ असीम है, ओ असीम है. ਤੇ ਦੂਜੀ ਤਰਕ ਨਾਸਤਿਕਾਂ ਦੀ ਪਤਾ ਕੀ ਹੈ ਕੀ ਉਹ ਜੋ ਅਸੀਮ ਹੈ ਤੁਹਾਡੀ ਸਮਝ ਦੇ ਚ ਨਹੀਂ ਆਇਆ ਨਹੀਂ ਆਇਆ ਤਾਂ ਫਿਰ ਨਹੀਂ ਹੈ ਨਹੀਂ ਹੈ ਅੱਜ ਤੱਕ ਨਾਸਤਿਕਾਂ ਦੀ ਤਸੱਲੀ ਕੋਈ ਨਹੀਂ ਕਰਾ ਸਕਿਆ ਨਹੀਂ ਕਰਾ ਸਕਿਆ ਇਸ ਦੇ ਉੱਤੇ ਪੰਜ ਦਸੀ ਰੇਚ ਇੱਕ ਬੜੀ ਸੁੰਦਰ ਕਹਾਣੀ ਲਿਖੀ ਹੋਈ ਹੈ ਸਮਝਾਣ ਵਾਸਤੇ ਨਮਕ ਦੀਆਂ 10-15 ਡਲੀਆਂ ਸਮੁੰਦਰ ਦੇ ਕੰਢੇ ਬੈਠ ਕੇ ਵਿਚਾਰ ਵਟਾਂਦਰਾ ਕਰਨੀਆਂ ਸਨ ਪ੍ਰਾਣਿਕ ਜਿਹੜੀਆਂ ਸਾਖੀਆਂ ਨੇ ਨਾ ਇਹ ਸਮਝਾਣ ਦਾ ਇੰਜ ਢੰਗ ਸੀ ਨਮਕ ਦੀਆਂ ਡਲੀਆਂ ਤੇ ਸਾਰਿਆਂ ਨੇ ਸਮੁੰਦਰ ਦੀ ਵਿਆਖਿਆ ਕਰਨੀ ਸੀ ਇੱਕ ਡੱਲੇ ਕਹੇ ਇਤਨਾ ਲੰਬਾ ਹੈ ਇਤਨਾ ਚੌੜਾ ਹੈ ਦੂਜੀ ਕਹੇ ਨਹੀਂ ਇਤਨਾ ਨਹੀਂ ਇਤਨਾ ਹੈ ਔਰ ਇਤਨਾ ਗਹਿਰਾ ਹੈ ਤੀਸਰੀ ਨੇ ਆਪਣੀ ਵਿਆਖਿਆ ਕੀਤੀ ਚੌਥੀ ਨੇ ਆਪਣੀ ਵਿਆਖਿਆ ਕੀਤੀ ਪੰਜਵੀਂ ਨੇ ਆਪਣੀ ਵਿਆਖਿਆ ਕੀਤੀ ਜਿਹੜੀ ਮੁਖੀ ਡੱਲੀ ਸੀ ਸਭ ਤੋਂ ਵੱਡੇ ਉਹਨੇ ਆਖਿਆ ਇੰਜੇ ਤੁਸੀਂ ਕਿਨਾਰੇ ਤੇ ਰਹਿ ਕੇ ਬਿਆਨ ਕਰ ਰਹੀ ਹਾਂ ਉਹਨਾਂ ਕਿਨਾਰੇ ਤੇ ਇਸ ਵਾਸਤੇ ਮੈਂ ਹੁਣ ਕਿਨਾਰੇ ਤੋਂ ਗੱਲ ਨਹੀਂ ਕਰਾਂਗੀ ਮੈਂ ਸਾਗਰ ਦੇ ਵਿੱਚ ਜਾਣੀ ਮੇਰੀ ਉਡੀਕ ਕਰਿਓ ਮੈਂ ਨਾਪ ਕੇ ਗਹਿਰਾਈ ਲੰਬਾਈ ਚੌੜਾਈ ਨਾਪ ਕੇ ਵਾਪਸ ਆਵਾਂਗੀ ਫਾਂ ਨੂੰ ਦੱਸਾਂਗੀ ਤੁਸੀਂ ਕਿਨਾਰੇ ਤੋਂ ਦੱਸਦੇ ਭਇਓ ਮੈਂ ਸਾਗਰ ਦੇ ਵਿੱਚ ਜਾ ਕੇ ਦਸਾਂਗੀ ਪੰਜ ਦਸੀ ਦੀ ਕਹਾਣੀ ਹੈ ਹਜ਼ਾਰਾਂ ਸਾਲ ਲੰਘ ਗਏ ਨੇ ਉਹ ਵਿਚਾਰੀਆਂ ਨਮਕਡੀਆਂ ਡਡੀਆਂ ਉਡੀਕਦੀਆਂ ਪਈਆਂ ਨੇ ਅੱਜ ਆਵੇਗੀ ਕੱਲ ਆਵੇਗੀ ਤੇ ਸਾਨੂੰ ਦੱਸੇਗੀ ਸਾਗਰ ਕਿਤਨਾ ਗਹਿਰਾ ਹੈ ਕਿਤਨਾ ਚੌੜਾ ਹੈ ਕਿਤਨਾ ਲੰਬਾ ਹੈ ਉਹ ਨਮਕਡੀਆਂ ਡਡੀਆਂ ਉਡੀਕ ਪਈਆਂ ਕਰ ਉਹ ਦੇਖ ਪਈਆਂ ਕਰਦੀਆਂ। ਫਿਰ ਕਹਾਣੀ ਇੱਥੇ ਨਹੀਂ ਮੁੱਕਦੀ। ਉਹਨਾਂ ਨਮਕ ਦੀਆਂ ਡੱਲੀਆਂ ਨੇ ਆਪਸ ਵਿੱਚ ਫੈਸਲਾ ਕੀਤਾ। ਝੂਠੇ ਸੀ ਤਦੀ ਵਾਪਸ ਨਹੀਂ ਆਈ। ਸ਼ਰਮਸਾਰ ਹੋਣੀ ਸੀ। ਝੂਠੀ ਸੀ। ਝੂਠਾ ਦਾਵਾ ਕੀਤਾ ਸੀ। ਨਾਪ ਨਹੀਂ ਸਕੇ ਗਹਿਰਾਈ ਚੌੜਾਈ ਲੰਬਾਈ ਤੇ ਹੁਣ ਸਾਡੇ ਕੋਲ ਸ਼ਰਮਸਾਰ ਨਾ ਹੋਵੇ ਐਸਾ ਵਸੇ ਵਾਪਸ ਨਹੀਂ ਆਈ ਇੱਕ ਨੇ ਹੋਰ ਹਿੰਮਤ ਕੀਤੀ ਚਲੋ ਆਪਾਂ ਸਾਗਰ ਨੂੰ ਛੱਡਦੇ ਹਾਂ ਉਹਨੂੰ ਲਵੀਏ ਜਿਹਨੇ ਇੰਨਾ ਝੂਠਾ ਦਾਵਾ ਕੀਤਾ ਸੀ ਉਹਨੂੰ ਲਵੀਏ ਉਹ ਜਿਹੜੀ ਦੂਜੀ ਗਈ ਨਾ ਉਹ ਵੀ ਹਜ਼ਾਰਾਂ ਸਾਲ ਹੋ ਗਏ ਵਾਪਸ ਨਾ ਆਈ ਵਾਕੀ ਉਡੀਕਦੀਆਂ ਪਈ ਉਹ ਦੇਖਦੀਆਂ ਪਈ ਜਿਹੜੇ ਲੀਨ ਹੋ ਗਏ ਯਕੀਨ ਜਾਣੋ ਕੁਝ ਕਹਿਣ ਜਾਊਗਾ ਰਹਿ ਹੀ ਨਾ ਉਹਨਾਂ ਨੇ ਕਹਿ ਦਿੱਤਾ ਅਕਤ ਹੈ ਤੇ ਜਿਹੜੇ ਕਿਨਾਰੇ ਤੇ ਰਹਿ ਗਏ ਉਹਨਾਂ ਨੇ ਕਿਹਾ ਹੈ ਹੀ ਨਹੀਂ ਗੱਲ ਖਤਮ ਗੱਲ ਖਤਮ ਇਹ ਡੁੱਬਦਾ ਕਰੀਬਨ ਕਰੀਬਨ ਹਜ਼ਾਰਾਂ ਸਾਲ ਤੋਂ ਬਣੀ ਹੋਈ ਹੈ ਇੱਕ ਕੋਈ ਤਰੀਕਾ ਹੈ ਸਾਗਰ ਦੇ ਵਿੱਚ ਛਾਲ ਮਾਰ ਪਰ ਸਾਗਰ ਦੇ ਵਿੱਚ ਛਾਲ ਮਾਰਦੇ ਆਪਣੇ ਹੋਂਦ ਰਹਿੰਦੀ ਨਹੀਂ ਨਹੀਂ ਰਹਿੰਦੀ ਜਦ ਹਮ ਹੋਤੇ ਤਬ ਤੋਂ ਨਾ ਕਹਿੰਦੇ ਨਾ ਦੋ ਨਹੀਂ ਰਹਿੰਦੇ ਉਸ ਹਾਲਤ ਦੇ ਵਿੱਚ ਇੱਕ ਰਹਿ ਜਾਂਦਾ ਹੈ ਇਹ ਜਦ ਹਮ ਹੋਤੇ ਤਬ ਤੋ ਨਾਏ ਮੇਰੀ ਦੁਨੀਆ ਚ ਤੋ ਨਹੀਂ ਸੀ ਨਹੀਂ ਸੀ ਫਿਰ ਹੁਣ ਕੀ ਹੈ ਹੁਣ ਮੈਂ ਨਹੀਂ ਹਾਂ ਮੈਂ ਨਹੀਂ ਲਾਹੌਰ ਦੇ ਸਵਾਮੀ ਰਾਮ ਤੀਰਤ ਰਾਮ ਉਹਨਾਂ ਦਾ ਨਾਮ ਸੀ ਸਵਾਮੀ ਰਾਮ ਤੀਰਤ ਆਪਣੇ ਆਪ ਨੂੰ ਰਾਮ ਕਹਿੰਦੇ ਸਨ ਇੱਕ ਦਿਨ ਕੁੱਤੇ ਨੇ ਕੱਟ ਖਾ ਲਿਆ ਤੇ ਕਹਿਣ ਲੱਗੇ ਅਜ ਰਾਮ ਨੂੰ ਕੁੱਤੇ ਨੇ ਬੜਾ ਕਟਿਆ ਹੈ ਬੜਾ ਖੂਨ ਨਿਕਲੇ ਅਜ ਰਾਮ ਬੜਾ ਪਰੇਸ਼ਾਨ ਹੋਇਆ ਅੱਦੇ ਲੋਕ ਤੇ ਉਸਨੂੰ ਪਾਗਲ ਕਹਿਣ ਲੱਗ ਪੈਸਾ ਆਪਣੇ ਆਪ ਨੂੰ ਬਾਦਸ਼ਾਹ ਵੀ ਕਹਿੰਦੇ ਸਨ ਕਾਰਨ ਰਾਮ ਹੀ ਰਹਿ ਗਿਆ ਸੀ ਰਾਮ ਤੀਰਤ ਤੇ ਖਤਮ ਹੋ ਗਿਆ ਸੀ ਗੱਲ ਇਤਨੀ ਸੀ جب ہم ہوتے ہیں تب تو نہ ہے اب تو اب تو ہی میں نہ ہے اور رہے گا تے ایک جننے چر تک میں ہاں تو پھر منو کہ کہہ سکدا ہے نہیں نہیں تے نمک دی ڈلی گئی ہن نمک دی ڈلی نہیں ہے گل ختم ہن نمک دی ڈلی نہیں ہے ਤੇ ਬਾਕੀਆਂ ਡਲੀਆਂ ਨੂੰ ਕੌਣ ਸਮਝਾਏ ਸਾਗਰ ਅਸੀਮ ਹੈ ਅਕਤ ਹੈ ਕੌਣ ਸਮਝਾਏ ਸਤਨਾਮ ਵਾਹਿਗੁਰੂ ਸਾਹਿਬ ਜੀ ਜਾਇਤ ਸਾਰੇ ਮਹੱਲਾ ਪੰਜਵਾਂ ਕਾਰ ਦੂਜਾ ਛੰਤ ਇਕ ਓੰਕਾਰ ਸਤਿਗੁਰ ਪ੍ਰਸਾਦਿ ਸਲੋਕ ਉੱਚਾ ਅਗਮਿਆਪਾਰ ਪ੍ਰਭ ਕਥਨ ਨਾ ਜਾਏ ਅਕਥ ਨਾਨਕ ਪ੍ਰਭ ਸਰਣਾਗਤੀ ਰੱਖਣ ਕਾ ਸਮਰੱਥ ਊਚਾ ਅਗਮਿਆਪਾਰ ਪ੍ਰਭ ਕਥਨ ਨਾ ਜਾਏ ਆਕਥ ਨਾਨਕ ਪ੍ਰਭ ਸਰਣਾਗਤੀ ਰੱਖਣ ਕਾ ਸਮਰੱਥ ਸ਼ੰਤ ਜਿਉ ਜਾਣਹੁ ਤਿਉ ਰਖ ਹਰ ਪ੍ਰਭ ਤੇਰਾ ਕਿਤੇ ਗਣੁ ਆਸੰਖ ਅਵਗਣ ਮੇਰੇ ਆਸੰਖ ਅਵਗਣ ਖਤੇ ਫੇਰੇ ਨਿਤ ਪ੍ਰਾਤ ਸਦ ਫੂਲੀਆ ਮੋਹ ਮਗਨ ਬਿਕਰਾਲ ਮਾਇਆ ਤਉ ਪ੍ਰਸਾਦੀ ਖੂਲੀਐ ਲੋਕ ਕਰਤ ਬੇਕਾਰ ਵਿਖੜੇ ਪ੍ਰਭ ਨੇ ਰਹੁਤੇ ਨੇਰਿਆ बिनवंत नानक दया ਧਾਰੋ ਕਾਢ ਭਵਜਲ ਫੇਰਿਆ ਸਲੋਕ ਨਿਰਤਨ ਪਵਾਇ ਅਸੰਖ ਗੁਣ ਊਚਾ ਪ੍ਰਭ ਕਾ ਨਾਮ ਨਾਨਕ ਕੀ ਬੇਨੰਤੀਆ ਮਿਲੈ ਨੇ ਥਾਵੇਂ ਥਾਉ ਸ਼ੰਤ ਦੂਸਰ ਨਾਹੀ ਠਾਉ ਕਾਪਹਿ ਜਾਈਆ ਆਠ ਪਹਿਰ ਕਰ ਜੋੜ ਸੋ ਪ੍ਰਭ ਧਿਆਈਆ ਧਿਆਏ ਸੋ ਪ੍ਰਭ ਸਦਾ ਆਪਣ ਮਨ ਹੈ ਚਿੰਦਿਆ ਪਾਈਆ ਤਜਮਾਨ ਮੋਹ ਵਕਾਰ ਦੂਜਾ ਇਕ ਸਿਉ ਲੇਵਲਾਈਐ ਅਰਪਿ ਮਨ ਤਨ ਪ੍ਰਭੂ ਆਗੈ ਆਪ ਸਗਲ ਮਿਟਾਈਆ ਬਿਨਵੰਤ ਨਾਨਕ ਥਾਰ ਕਿਰਪਾ ਸਾਚ ਨਾਮ ਸਮਾਈਐ ਸ਼ਲੋਕ ਰੇ ਮਨ ਤੱਕਉ ਧਿਆਈਐ ਸਾਬਿਦ ਜਕ ਕਹਾ ਰਾਮ ਨਾਮ ਧਨ ਸੰਚੀਐ ਨਾਨਕ ਨਿਭੈ ਸਾਥ ਸੰਤ ਸਾਥੀ ਅੜਾ ਪ੍ਰਭ ਇੱਕ ਦੂਸਰਾ ਨਹੀਂ ਕੋਇ ਥਾਨ ਤੁੰਤਰਿਆ ਜਲ ਥਲ ਪੂਰ ਸੋਇ ਜਾਲਤਾਲ ਮਹੀ ਅਲਕੂਰ ਰਹਿਆ ਸਰਬਦਾਤਾ ਪ੍ਰਭ ਥਾਨੀ ਗੋਪਾਲ ਗੋਬਿੰਦ ਅੰਤ ਨਾਹੀ ਬੇਅੰਤ ਗੁਣਤਾ ਕੇ ਕਿਆ ਗਾਣੀ ਬਾਟ ਸਰਨ ਸੁਆਮੀ ਸੁਖ ਹੈ ਗਾਮਨੀ ਤਿਸ ਬਿਨਾ ਅਨ ਨਾਹੀ ਕੋਏ ਬਿਨਵੰਤ ਨਾਨਕ ਦਇਆ ਧਾਰੋ ਤਿਸ ਪ੍ਰਾਪਤ ਨਾਮ ਹੋਏ ਸਲੋਕ ਜਿਤ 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 ਵੇਆ ਸੋ ਮੈਂ ਪਾਇਆ ਨਾਨਕ ਨਾਮ ਧਿਆਏ ਸੁਖ ਸੁਭਾਇ ਛੰਤ ਆਮਨ ਛੂਟ ਗਇ ਸਾਧੂ ਸੰਗ ਮੇਲੇ ਗੁਰਮੁਖ ਨਾਮ ਲਇ ਜੋਤੀ ਜੋਤ ਰਲੇ ਹਰ ਨਾਮ ਸਿਮਰਤ ਮਿਟੇ ਕੇਲ ਵਿਖ ਗੁਰੀ ਤਪ ਤਿਆ ਖਾਨਿਆ ਗਾਇਬ ਭੁਜਾ ਲੀਨੇ ਦਇਆ ਕੀਨੇ ਆਪਣੇ ਕਰ ਮਾਨਿਆ ਲੈ ਅੰਕ ਲਾਏ ਹਰ ਮਿਲਾਏ ਜਨਮ ਮਰਣਾ ਦੁਖ ਜਲੇ ਬਿਨਵੰਤ ਨਾਨਕ ਦਇਆ ਥਾਰੀ ਮੇਲ ਲੀਨੇ ਇਕ ਪਲ ਲੈ ਅੰਕ ਲਾਏ ਹਰ ਮਿਲਾਏ ਜਨਮ ਮਰਣਾ ਦੁਖ ਜਲੇ ਬੇਨਮਨ ਤੁਨਾਨ ਕੋ ਦਇਆਧਾਰੀ ਮੇਲ ਲੈਨੇ ਇੱਕ ਪਲੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤ